ਅੱਜ ਆਪਾਂ ਗੱਲ ਕਰਾਂਗੇ ਰਾਵਣ ਦੀ ਇਤਿਹਾਸ ਬਾਰੇ। ਰਾਵਣ ਦਾ ਕੀ ਇਤਿਹਾਸ ਆ ਹਨਾ, ਤੇ ਕਿਹਨੇ ਕਿਹਨੇ ਗਦਾਰੀ ਕੀਤੀ ਉਹਦੇ ਨਾਲ, ਤੇ Ravan kadi marr sakda c ja nhi। Ravan ਬਈ ਕਦੀ ਮਰਦਾ ਹੀ ਨਹੀਂ ਸੀਗਾ ਜੇ ਉਹਦਾ ਭਰਾ ਉਹਦੇ ਨਾਲ ਗਦਾਰੀ ਨਾ ਕਰਦਾ। ਉਹਦੇ ਭਰਾ ਨੇ ਉਹਦੇ ਨਾਲ ਗਦਾਰੀ ਕੀਤੀ ਤੇ ਰਾਵਣ ਮਰਿਆ ਹਨਾ। ਗਦਾਰੀ ਕਿਵੇਂ ਕੀਤੀ? 10ਵੇਂ ਦਿਨ, 10 ਦਿਨ ਲੜਾਈ ਚੱਲੀ ਸੀਗੀ। 10ਵੇਂ ਦਿਨ ਵਿਭੀਸ਼ਣ ਨੇ ਰਾਮ ਨੂੰ ਦੱਸਿਆ ਸੀਗਾ ਕਿ ਕਿਹੜੀ ਜਗ੍ਹਾ ਤੋਂ ਇਹ ਮਰ ਸਕਦਾ, ਕਿਉਂਕਿ ਰਾਵਣ ਨੇ ਆਪਦੇ ਪਰਿਵਾਰ ਨੂੰ ਦੱਸਿਆ ਹੋਇਆ ਸੀ, ਵਿਸ਼ਵਾਸ ਹੁੰਦਾ ਆਪਦੇ ਪਰਿਵਾਰ ਤੇ, ਤਾਂਹੀਓ ਦੱਸਿਆ ਹੋਇਆ ਸੀਗਾ। ਤੇ ਰਾਵਣ ਨੇ ਮਰਦੇ ਮਰਦੇ ਇੱਕ ਗੱਲ ਕਹੀ ਸੀ ਰਾਮ ਨੂੰ ਕਿ ਤੇਰੇ ਭਰਾ ਨੇ ਤਾਂ ਤੇਰਾ ਸਾਥ ਦਿੱਤਾ ਹਨਾ, ਮੇਰਾ ਭਰਾ ਗੱਦਾਰ ਨਿਕਲਿਆ। ਤੇ ਉਦੋਂ ਉਹਨੇ ਗੱਲ ਇਹ ਵੀ ਕਹੀ ਸੀ ਕਿ ਆਪਦਿਆਂ ਤੇ ਕਦੇ ਅੱਖਾਂ ਮੀਚ ਕੇ ਯਕੀਨ ਨਹੀਂ ਕਰਨਾ ਚਾਹੀਦਾ। ਤੇ ਰਾਵਣ ਇੰਨਾ ਕੁ ਵਿਦਵਾਨ ਸੀਗਾ ਕਿ 4 ਵੈਦਾਂ ਤੇ 6 ਸ਼ਾਸਤਰ ਉਹਨੂੰ ਮੂੰਹ ਜ਼ਬਾਨੀ ਯਾਦ ਸੀਗੇ। ਉਹਦੇ ਜਿੰਨਾ ਵਿਦਵਾਨ ਕੋਈ ਹੋਇਆ ਨਹੀਂ ਬਈ ਆਪਾਂ ਨੂੰ ਜਿੱਥੋਂ ਤੱਕ ਲੱਗਦਾ। ਬਹੁਤ ਸ਼ਕਤੀਸ਼ਾਲੀ ਸੀ। ਉਹਦਾ ਮੁੰਡਾ ਸੀਗਾ, ਉਹ ਵੀ ਬਈ ਰਾਵਣ ਵਾਂਗੂ ਹੀ ਸੀਗਾ। ਰਾਵਣ ਨੂੰ ਕੋਈ ਤਾਂ ਰਾਖਸ਼ ਕਹਿੰਦਾ ਹਨਾ, ਕੋਈ ਕੁਛ ਕਹਿੰਦਾ, ਕੋਈ ਪੂਜਦੇ ਆ ਬਈ ਲੋਕ, ਤਾਮਿਲਨਾਡੂ ਦੇ ਲੋਕ ਪੂਜਦੇ ਆ ਉਹਨੂੰ, ਸ਼੍ਰੀਲੰਕਾ ਉਹਨੂੰ ਪੂਜਦੇ ਆ। ਤੇ ਰਾਵਣ ਕਦੀ ਗਲਤ ਨਹੀਂ ਸੀਗਾ, ਕਿਉਂਕਿ ਉਹਨੇ ਆਪਦੀ ਭੈਣ ਸਰੂਪਨਖਾ ਦਾ ਬਦਲਾ ਲੈਣ ਲਈ ਇੱਦਾਂ ਕੀਤਾ ਸੀ, ਕਿਉਂਕਿ ਉਹਦੀ ਭੈਣ ਦਾ ਨੱਕ ਵੱਢਤਾ ਸੀਗਾ ਹਨਾ। ਤਾਂਹੀਓ ਉਹਨੇ ਸੀਤਾ ਦਾ ਅਪਹਰਨ ਕੀਤਾ ਸੀ। ਸੀਤਾ ਨੂੰ ਕਹਿਣ ਦਾ ਮਤਲਬ ਕਿਡਨੈਪ ਕਰਕੇ ਰੱਖਿਆ ਸੀਗਾ। ਤੇ ਕਿਡਨੈਪ ਵੀ ਨਹੀਂ ਕਹਿ ਸਕਦੇ ਆਪਾਂ ਨਾ ਉਹਨੂੰ, ਕਹਿਣ ਦਾ ਮਤਲਬ ਸਾਰਿਆਂ ਤੋਂ ਸੁੰਦਰ ਬਾਗ ਦੇ ਵਿੱਚ ਰੱਖਿਆ ਵਾ ਸੀ ਉਹਨੇ। ਤੇ ਜੇ ਆਪਣੀ ਹੈ ਨਾ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਅੱਗੇ ਸ਼ੇਅਰ ਕਰ ਦਿਓ।